ਸੁਖਰਾਜ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਜਿਹੜੇ 2007 ਤੋਂ ਲੈ ਕੇ ਤੇ 17 ਤੱਕ ਜਿਹੜੇ ਹੈਗੇ ਆ, ਚਾਹੇ ਉਹ ਵਰਕਿੰਗ ਕਮੇਟੀ ਮੈਂਬਰ ਸੀ, ਚਾਹੇ ਉਹ ਕੈਬਨਿਟ ਦੇ ਵਿੱਚ ਵਜ਼ੀਰ ਰਹੇ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਉਹਨਾਂ ਸਾਰਿਆਂ ਨੂੰ ਅੱਜ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਲਾਈ ਗਈ ਹੈ। ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲਿਆ ਗਿਆ ਤੇ ਤਤਕਾਲੀ ਜਥੇਦਾਰ ਸਾਹਿਬ ਦੀਆਂ ਵੀ ਜਿਹੜੀਆਂ ਹੈਗੀਆਂ ਸਾਰੀਆਂ ਸਹੂਲਤਾਂ ਵਾਪਸ ਮਿਲੀਆਂ। ਕੀ ਕਹਿਣਾ ਇਸ ਨੂੰ ਲੈ ਕੇ? ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਜਿਹੜਾ ਹੈ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਅੱਜ ਤਨਖਾਹ ਲਗਾਈ ਗਈ ਹੈ।
ਪਹਿਲਾਂ ਤਾਂ ਮੈਂ ਜੀ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਸ ਦੀ ਸਿਰਮੌਰ ਜਿਹੜੀ ਉਪਾਧੀ ਆ ਸਿੱਖਾਂ ਦੇ ਵਿੱਚ, ਸੰਸਥਾ ਜਿਹੜੀ ਆ ਸਾਡਾ ਜਿੱਥੇ ਸਿਰ ਝੁਕਦਾ, ਸਾਡੀ ਸੁਪਰੀਮ ਆ ਅਕਾਲ ਤਖਤ ਸਾਹਿਬ, ਉੱਥੋਂ ਜਿਹੜੇ ਫੈਸਲੇ ਆਏ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ। ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀ ਸਮੁੱਚੀ ਕੌਮ ਪਿਛਲੇ 10-15 ਸਾਲ ਤੋਂ, ਤਕਰੀਬਨ 2007 ਤੋਂ, ਜਦੋਂ ਤੋਂ ਉਸ ਅਖੌਤੀ ਡੇਰੇ ਵਾਲੇ ਨੇ ਸਵਾਂਗ ਰਚਿਆ ਸੀ, ਉਹਦੇ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਵਿੱਚ ਪੰਜਾਬ ਦਾ ਹੋ ਰਿਹਾ ਘਾਣ, ਸਾਡੇ ਇਸ਼ਟ ਦੀ ਬੇਅਦਬੀ, ਸਾਡੇ ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਸਿੰਘ ਸ਼ਹੀਦ ਕੀਤੇ ਗਏ, ਤਾਂ ਉਹਦਾ ਜਿਹੜਾ ਕਬੂਲਨਾਮਾ ਆਇਆ, ਕਬੂਲਨਾਮਾ ਵੀ ਉੱਥੇ ਆਇਆ ਕਿ ਜਿੱਥੇ ਹਰ ਇੱਕ ਸਿੱਖ ਜਾ ਕੇ ਨਤਮਸਤਕ ਹੁੰਦਾ, ਸੀਸ ਝੁਕਾਉਂਦਾ ਤੇ ਆਪਣੇ ਗੁਨਾਹਾਂ ਦੀ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਦਾ। ਤੇ ਅੱਜ ਉਹਨਾਂ ਗੁਨਾਹਾਂ ਦੇ ਉੱਤੇ, ਉਹਨਾਂ ਕੁਕਰਮਾਂ ਦੇ ਉੱਤੇ ਸੁਖਬੀਰ ਸਿੰਘ ਉੱਥੇ ਖੜੇ ਨੇ, ਜਥੇਦਾਰ ਸਾਹਿਬ ਦੇ ਸਾਹਮਣੇ ਖੜ ਕੇ ਜਿਹੜੇ ਉਹ ਆਪਣੇ ਗੁਨਾਹ ਕਬੂਲ ਕਰ ਰਹੇ ਨੇ। ਤੇ ਮੈਂ ਇਹੀ ਗੱਲ ਕਹੂੰਗਾ ਕਿ ਜਿੱਥੇ ਕਹਿੰਦੇ ਆ ਵੀ ਸ਼ਹੀਦਾਂ ਦਾ ਡੁੱਲਿਆ ਖੂਨ ਅਜਾਈਂ ਨਹੀਂ ਜਾਂਦਾ, ਤਾਂ ਸਾਡੀ ਕੌਮ ਦੇ ਲਈ ਸ਼ਹੀਦ ਹੋਏ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ, ਸ਼ਹੀਦ ਭਾਈ ਗੁਰਜੀਤ ਸਿੰਘ ਸਰਾਵਾਂ, ਕ੍ਰਿਸ਼ਨ ਭਗਵਾਨ ਸਿੰਘ ਜੀ ਮੇਰੇ ਫਾਦਰ ਸਾਹਿਬ ਨੇ, ਅੱਜ ਉਹਨਾਂ ਦੀ ਸ਼ਹੀਦੀ ਦਾ ਮੈਂ ਇਸ ਗੱਲ ਦੇ ਲਈ ਕਹੂੰਗਾ ਕਿ ਕੌਮ ਆ ਜਿਹੜਾ ਮਾਣ ਕਰਦੀ ਆ, ਤੇ ਅੱਜ ਉਸ ਸ਼ਹੀਦੀ ਨੂੰ ਪੂਰੀ ਦੁਨੀਆ ਦੇ ਵਿੱਚ ਦੁਬਾਰਾ ਫੇਰ ਜਾਣਿਆ ਗਿਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਜਿਹੜੀ ਸ਼ਹੀਦੀ ਹੋਈ ਸੀ, ਜਿਹਦੇ ਦੋਸ਼ੀ ਅੱਜ ਅਕਾਲ ਤਖਤ ਸਾਹਿਬ ਤੇ ਖੜ ਕੇ ਮਾਫੀਆਂ ਮੰਗ ਰਹੇ ਨੇ, ਕਬੂਲਨਾਮਾ ਮੰਗ ਕਬੂਲਿਆ, ਉਹਨਾਂ ਨੇ ਆਪਣਾ ਗੁਨਾਹ ਕਬੂਲ ਕੀਤੇ ਨੇ। ਤਾਂ ਮੈਂ ਸਮੁੱਚੀ ਕੌਮ ਦਾ, ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦਾ। ਨਾਲ ਇੱਥੇ ਸਰਕਾਰਾਂ ਨੂੰ ਕਹਿਣਾ ਵੀ ਚਾਹਣਾ, ਇੱਕ ਆਮ ਬੰਦੇ ਵੱਲੋਂ ਕਿਤੇ ਥੋੜੀ ਜਿਹੀ ਕੋਈ ਗਲਤੀ ਕਬੂਲੀ ਜਾਵੇ ਤਾਂ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਜਾਂ ਸਮੇਂ ਦੀ ਸਰਕਾਰ ਉਹਨੂੰ ਫੜ ਕੇ ਪਰਚਾ ਕਰਕੇ ਉਹਨੂੰ ਜੇਲ੍ਹ 'ਚ ਬੰਦ ਕਰ ਦਿੰਦੀ ਆ। ਪਰ ਇੱਥੇ ਇੱਕ ਨਹੀਂ, ਦੋ ਦੋ ਵਾਰ, ਤਿੰਨ ਤਿੰਨ ਵਾਰ ਇਸ ਸ਼ਖਸ ਵੱਲੋਂ, ਉਸ ਸਮੇਂ ਦੇ ਮੁੱਖ ਮੰਤਰੀ ਵੱਲੋਂ ਕਬੂਲਿਆ ਗਿਆ ਕਿ ਉਹਦੇ ਰਾਜ 'ਚ ਗੁਨਾਹ ਵੀ ਹੋਏ ਆ ਤੇ ਉਹ ਭਾਈਵਾਲ ਵੀ ਰਹੇ ਆ, ਗੋਲੀकांਡ ਵੀ ਉਹਨਾਂ ਦੇ ਰਾਜ 'ਚ ਹੋਇਆ। ਤੇ ਹੁਣ ਮੈਂ ਇੱਥੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇੱਕੋ ਗੱਲ ਕਹਿਣੀ ਚਾਹਣਾ ਕਿ ਆਪਣੀ ਪ੍ਰਕਿਰਿਆ ਨੂੰ ਤੇਜ਼ ਕੀਤਾ ਜਾਵੇ। ਜਿਹੜੇ ਇਹਦੇ ਭਾਈਵਾਲ ਲੋਕ ਨੇ ਅੱਜ ਜੇਲ੍ਹਾਂ ਤੋਂ ਬਾਹਰ ਫਿਰਦੇ ਨੇ, ਉਹ ਚਾਹੇ ਉਸ ਸਮੇਂ ਦਾ ਬੁੱਚੜ ਸੁਮੇਧ ਸੈਣੀ ਆ, ਚਾਹੇ ਚਰਨਜੀਤ ਸ਼ਰਮਾ ਤੇ ਚਾਹੇ ਹੋਰ ਜਿਹੜੇ ਕਈ ਅਫਸਰ ਅਧਿਕਾਰੀ ਨਾਲ ਸੀ, ਉਮਰਾ ਨੰਗਲ ਵਰਗੇ ਜਾਂ ਹੋਰ ਵੀ, ਉਹਨਾਂ ਦੇ ਉੱਤੇ ਜਿਹੜੀਆਂ ਬਣਦੀਆਂ ਕਾਰਵਾਈਆਂ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਹੈ ਜਿਹੜਾ ਸਲਾਖਾਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ।
ਤਾਂ ਜਿਹੜਾ ਫਖਰੇ ਕੌਮ ਦਾ ਅਵਾਰਡ ਵਾਪਸ ਲਿਆ ਗਿਆ, ਉਸ ਨੂੰ ਕਿਵੇਂ?
ਬਿਲਕੁਲ ਜੀ, ਇੱਕ ਮੈਂ ਕਹੂੰਗਾ ਕਿ ਫਕਰੇ ਕੌਮ ਦੇਸ਼ ਦੀ ਜਾਂ ਪੰਜਾਬ ਦੀ ਜਾਂ ਕੌਮ ਦੀ ਸੇਵਾ ਕਰਨ ਵਾਲਿਆਂ ਕੋਲੇ ਸੋਭਦਾ। ਸਿੱਖਾਂ ਦੇ ਸਿਰਾਂ ਦਾ ਘਾਣ ਕਰਨ ਵਾਲੇ, ਸਿੱਖਾਂ ਦੇ ਸਿਰਾਂ ਦੇ ਨਾਲ ਖੁੱਦੋ ਖੁੰਡੀ ਖੇਡਣ ਵਾਲੇ ਲੋਕ ਕਦੇ ਫਕਰੇ ਕੌਮ ਨਹੀਂ ਹੋ ਸਕਦੇ। ਸੋ ਇਹ ਫੈਸਲੇ ਦਾ ਮੈਂ ਸਵਾਗਤ ਕਰਦਾ ਤੇ ਧੰਨਵਾਦ ਕਰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦਾ, ਸਮੁੱਚੇ ਸਾਡੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇਹ ਫੈਸਲੇ ਲਏ ਆ। ਤੇ ਮੈਂ ਸਮਝਦਾ ਕਿ ਕੌਮ ਨੂੰ ਵੀ ਵੱਧ ਚੜ੍ਹ ਕੇ ਸਹਿਯੋਗ ਕਰਨ ਦੀ ਲੋੜ ਆ। ਅੱਗੇ ਇਸ ਤੋਂ ਅੱਗੇ ਕੀ ਪ੍ਰਤੀਕਿਰਿਆ ਹੁੰਦੀ ਆ, ਉਹ ਉਸ ਦੇ ਹਿਸਾਬ ਨਾਲ ਕੀਤੀ ਜਾਊਗੀ। ਪਰ ਅੱਜ ਦੇ ਸਮੇਂ ਦੇ ਵਿੱਚ ਮੈਂ ਇੱਥੇ ਇਹੀ ਗੱਲ ਕਹੂੰਗਾ ਕਿ ਜਿਹੜਾ ਉਹਨਾਂ ਨੇ ਗੁਨਾਹ ਕਬੂਲਿਆ, ਉਹਦੇ ਵਿੱਚ ਮੈਨੂੰ ਇੰਨੀ ਕੁ ਸੰਤੁਸ਼ਟੀ ਹੈਗੀ ਆ ਕਿ ਗੁਰੂ ਘਰ ਦੇ ਵਿੱਚ ਖੜ੍ਹ ਕੇ ਜਿਹੜੀ ਉਹਨੇ ਗੱਲ ਕਬੂਲੀ ਆ, ਉਹ ਕੋਈ ਅਤਕਥਨੀ ਨਹੀਂ ਹੈਗੀ, ਜਿਹਦੇ ਰਾਜ 'ਚ ਹੋਈ ਆ, ਜਿਨ੍ਹਾਂ ਨੇ ਕੀਤੀ ਆ, ਜਿਹੜੇ ਭਾਈਵਾਲ ਰਹੇ ਆ। ਪਰ ਸਰਕਾਰ ਤੇ ਸਵਾਲੀਆ ਚਿੰਨ੍ਹ ਹੈ ਕਿ ਦੋ ਦੋ ਵਾਰ ਬੰਦਾ ਆਪਣੇ ਗੁਨਾਹ ਕਬੂਲਣ ਤੇ ਵੀ ਅੱਜ ਬਾਹਰ ਹੋਵੇ ਤੇ ਸਰਕਾਰ ਦੀ ਕੋਈ ਪ੍ਰਤੀਕਿਰਿਆ ਹੀ ਨਾ ਹੋਵੇ, ਤਾਂ ਇੱਥੋਂ ਇਹ ਸਪਸ਼ਟ ਹੁੰਦਾ ਕਿ ਦੁਨਿਆਵੀ ਅਦਾਲਤਾਂ ਜਿਹੜੀਆਂ ਉਹ ਬਹੁਤ ਲੰਮਾ ਸਮਾਂ ਲਮਕਾਉਂਦੀਆਂ, ਜਿਨ੍ਹਾਂ ਦੇ ਵਿੱਚ ਇਨਸਾਫ ਨਹੀਂ ਨਿਕਲਦਾ। ਤਾਂ ਮੈਂ ਇੱਥੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਇਹਨਾਂ ਲੋਕਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾਣ।